ਭਾਵੇਂ ਸੋਨੇ ਤੇ ਚਾਂਦੀ ਦੀਆਂ ਕੀਮਤਾਂ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਨੇ, ਇਸ ਦੇ ਨਾਲ ਫਿਰ ਵੀ ਧਨਤੇਰਸ ਤੇ ਖਰੀਦਦਾਰੀ ਦਾ ਉਤਸ਼ਾਹ ਬਰਕਰਾਰ ਰਹੇਗਾ। C A I T ਯਾਨੀ ਕਿ Confederation of All India Trades ਅਤੇ All India Jewellers and Goldsmiths Federation ਦੇ ਅਨੁਸਾਰ ਇਸ ਧਨਤੇਰਸ ਤੇ ਦੇਸ਼ ਭਰ ਵਿੱਚ ਰਿਕਾਰਡ ਸੋਨੇ ਅਤੇ ਚਾਂਦੀ ਦੀ ਖਰੀਦਦਾਰੀ ਹੋ ਸਕਦੀ ਹੈ। ਇਹ ਅਨੁਮਾਨ ਲਗਾਇਆ ਜਾ ਰਿਹਾ ਹੈ ਕਿ ਦੋਵੇਂ ਧਾਤਾਂ ਦਾ ਵਪਾਰ ਜੋ ਹੈ ਪੰਜਾਹ ਹਜ਼ਾਰ ਕਰੋੜ ਰੁਪਏ ਤੋਂ ਵੱਧ ਹੋ ਸਕਦਾ ਹੈ। C A I T ਅਤੇ A I J G F ਦੇ ਇੱਕ ਸਰਵੇਖਣ ਦੇ ਅਨੁਸਾਰ ਇਸ ਸਾਲ ਦਿੱਲੀ ਵਿੱਚ ਸੋਨੇ ਤੇ ਚਾਂਦੀ ਦਾ ਜੋ ਵਪਾਰ ਹੈ ਅੱਠ ਹਜ਼ਾਰ ਤੋਂ ਦਸ ਹਜ਼ਾਰ ਕਰੋੜ ਰੁਪਏ ਤੱਕ ਪਹੁੰਚ ਸਕਦਾ ਹੈ। ਸੰਗਠਨਾਂ ਅਨੁਸਾਰ ਲੋਕ ਸੋਨੇ ਤੇ ਚਾਂਦੀ ਦੇ ਸਿੱਕਿਆਂ ਵਿੱਚ ਨਿਵੇਸ਼ ਨੂੰ ਤਰਜੀਹ ਦੇ ਰਹੇ ਨੇ, ਜਦੋਂ ਕਿ ਭਾਰੀ ਗਹਿਣਿਆਂ ਦੀ ਮੰਗ ਵਿੱਚ ਥੋੜੀ ਗਿਰਾਵਟ ਆਈ ਹੈ। ਵਿਆਹ ਦੇ ਖਰੀਦਦਾਰ ਹੁਣ ਹਲਕੇ ਗਹਿਣਿਆਂ ਅਤੇ ਫੈਂਸੀ ਡਿਜ਼ਾਈਨਾਂ ਦੀ ਚੋਣ ਕਰ ਰਹੇ ਨੇ। ਪਿਛਲੇ ਸਾਲ ਦੱਸ ਦਈਏ ਕਿ ਦੀਵਾਲੀ ਦੇ ਦੌਰਾਨ ਸੋਨਾ ਜੋ ਹੈ ਲਗਭਗ ਅੱਸੀ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਸੀ, ਜੋ ਇਸ ਸਾਲ ਲਗਭਗ ਸੱਠ ਪਰਸੈਂਟ ਦਾ ਉਛਾਲ ਦਿਖਾਉਂਦੇ ਹੋਏ ਇੱਕ ਲੱਖ ਤੀਹ ਹਜ਼ਾਰ ਰੁਪਏ ਪ੍ਰਤੀ ਦਸ ਗ੍ਰਾਮ ਤੋਂ ਵੱਧ ਹੋ ਰਿਹਾ ਹੈ। ਇਸ ਦੌਰਾਨ ਚਾਂਦੀ ਦੀ ਕੀਮਤ ਜੋ ਹੈ ਅਠਾਨਵੇਂ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਤੋਂ ਵੱਧ ਕੇ ਇੱਕ ਲੱਖ ਅੱਸੀ ਹਜ਼ਾਰ ਰੁਪਏ ਪ੍ਰਤੀ ਕਿਲੋਗ੍ਰਾਮ ਹੋ ਗਈ ਹੈ, ਜੋ ਕਿ ਲਗਭਗ ਪਚਵੰਜਾ ਪਰਸੈਂਟ ਦਾ ਉਛਾਲ ਹੈ।